ਅ, ਅੱਜ ਦੀ ਜਿਹੜੀ ਹੈਗੀ ਆ, ਅ, ਅ, ਜਿੱਦਾਂ ਕਿ ਤੁਹਾਨੂੰ ਪਤਾ ਇੱਥੇ ਅ, ਪਿਛਲੇ ਦਿਨੀ ਇੱਕ ਅ, ਕਤਲ ਦਾ ਜਿਹੜਾ ਹੈਗਾ ਕੇਸ ਸਾਡੇ ਕੋਲ ਦਰਜ ਹੋਇਆ ਸੀਗਾ, ਜਿਹਦੇ 'ਚ ਸੁਰਜੀਤ ਸਿੰਘ ਨਾਂ ਦੇ ਜਿਹੜੇ ਵਿਅਕਤੀ ਦੀ ਡੈਥ ਹੋ ਗਈ ਸੀਗੀ ਤੇ ਅ, ਉਹਦੇ ਵਿੱਚ ਅਸੀਂ ਜਿਹੜਾ ਜਿਹੜਾ ਇਹਦਾ ਮੇਨ ਮੁਲਜ਼ਮ ਹੈਗਾ ਗਾ ਅ, ਮਨਦੀਪ ਸਿੰਘ, ਇਹਨੂੰ ਇੱਕ ਤਾਂ ਅਸੀਂ ਗ੍ਰਿਫਤਾਰ ਕੀਤਾ ਜੀ ਇਸ ਮੁਕੱਦਮੇ ਦੇ ਵਿੱਚ, ਤੇ ਉਹਦੇ ਪਾਸੋਂ ਜਿਹੜਾ ਅ, ਵਾਰਦਾਤ ਕਰਨ ਵਾਸਤੇ ਜਿਹੜਾ ਅਸੀਂ ਹਥਿਆਰ ਸੀਗਾ ਉਹ ਵੀ ਬਰਾਮਦ ਕਰ ਲਿਆ ਤੇ ਮੁਕੱਦਮਾ ਜਿਹੜਾ ਅਸੀਂ ਟਰੇਸ ਕਰ ਲਿਆ ਜੀ।
ਇਹ ਕੀ ਕੋਈ ਰਾ- ਆਪਸੀ ਰੰਜਿਸ਼ ਸੀ ਜਾਂ ਕਿਵੇਂ ਜੀ ਮਾਮਲਾ
ਸਰ, ਕੀ ਹਥਿਆਰ ਕੀਤੇ ਜੀ ਬਰਾਮਦ?
ਅ, ਇਹਦੇ 'ਚ ਇਹ ਦੋਵੇਂ ਜਣੇ ਇੱਕ ਦੂਜੇ ਦੇ ਜਾਣਕਾਰ ਸੀਗੇ ਤੇ ਅ, ਉਸ ਦਿਨ ਵੀ ਇਹ ਇਕੱਠੇ ਹੀ ਸੀ ਹੈਗੇ, ਤੇ ਇਹਨੇ ਜਿਹੜਾ ਅ, ਮ੍ਰਿਤਕ ਹੈਗਾ ਇਹਦੇ ਕੋਲੋਂ ਅ, ਅੱਠ ਸੌ ਰੁਪਏ ਦਾ ਕੋਈ ਲੈਣ ਦੇਣ ਸੀਗਾ।
ਕੀ ਹੈ?
ਉਹ ਪੈਸੇ ਜਦੋਂ ਮੰਗੇ ਤਾਂ ਇੱਕ ਦੂਜੇ ਨੂੰ ਗਾਲੀ ਗਲੋਚ ਹੋ ਗਏ। ਗਾਲੀ ਗਲੋਚ ਹੋਣ ਤੋਂ ਬਾਅਦ ਉੱਥੇ ਅ, ਅ, ਜਿਹੜਾ ਹੈਗਾ ਉਹਨੇ ਆਪਣੀ ਜਿਹੜੀ ਪਹਿਨੀ ਹੋਈ ਸ੍ਰੀ ਸਾਹਿਬ ਸੀਗੀ ਜਿਹੜੀ ਦੋਸ਼ੀ ਮਨਦੀਪ ਨੇ, ਉਹ ਕੱਢ ਕੇ ਜਿਹੜਾ ਹੈਗਾ ਅ, ਇਹਦੇ ਮ੍ਰਿਤਕ ਦੇ ਮਾ- ਵਾਰ ਕਰ ਦਿੱਤਾ, ਜਿਹੜੀ ਉਹ ਵਾਈਟਲ ਆਰਗਨਸ ਤੇ ਲੱਗਣ ਕਰਕੇ ਜਿਹੜਾ ਹੈਗਾ ਉਹਦੀ ਮੌਕੇ ਤੇ ਉੱਥੇ ਡੈਥ ਹੋ ਗਈ।
ਇਹਨਾਂ ਦਾ ਕੋਈ ਅਪਰਾਧਿਕ ਅ, ਵੀ ਹੈਗਾ ਜੀ ਰਿਕਾਰਡ?
ਪਿਛੋਕੜ ਕੋਈ ਉਹਦਾ ਜੀ?
ਜਿਹੜਾ ਅ, ਮ੍ਰਿਤਕ ਹੈਗਾ ਅ, ਸੁਰਜੀਤ ਸਿੰਘ, ਉਹਦੇ ਤੇ ਅ, ਪਹਿਲਾਂ ਮੁਕੱਦਮੇ ਦਰਜ ਹੈਗੇ ਨੇ ਜੀ। ਜਿਹੜਾ ਅ, ਇਹ ਦੋਸ਼ੀ ਹੈਗਾ ਮਨਦੀਪ, ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ।
ਕਿੱਥੋਂ ਗ੍ਰਿਫਤਾਰ ਕੀਤਾ ਜੀ ਆਪਾਂ?
ਇਹਨੂੰ ਅਸੀਂ ਇੱਥੇ ਅਨੰਦਪੁਰ ਸਾਹਿਬ ਜਿਹੜਾ ਹੈਗਾ ਕਿਲ੍ਹਾ ਆਨੰਦਗੜ੍ਹ ਦੇ ਅ, ਕੋਲੋਂ ਹੀ ਗ੍ਰਿਫਤਾਰ ਕੀਤਾ।
ਇਹ ਇਹ ਕਿੱਥੇ ਦੇ ਰਹਿਣ ਵਾਲੇ ਸਰ ਇਹ?
ਇਹ ਵੀ ਅ, ਅਨੰਦਪੁਰ ਸਾਹਿਬ ਦਾ ਹੀ ਰਹਿਣ ਵਾਲਾ ਜੀ ਸ਼ਹਿਰ।
ਅੱਛਾ ਜੀ, ਤੇ ਜਿਹੜਾ ਮ੍ਰਿਤਕ ਹੈ ਜੀ?
ਜਿਹੜਾ ਮ੍ਰਿਤਕ ਹੈ ਅ, ਇਹ ਅ, ਨੂਰਪੁਰ ਥਾਣੇ ਦੇ ਵਿੱਚ ਅ, ਪਿੰਡ ਪੈਂਦਾ, ਨੂਰਪੁਰ ਬੇਦੀ ਥਾਣੇ ਦੇ ਵਿੱਚ, ਇਹ ਉੱਥੋਂ ਦਾ ਰਹਿਣ ਵਾਲਾ ਸੀ।
ਸਰ, ਕੋਈ ਹੋਰ ਸੰਭਾਵਨਾ ਵੀ ਹੈ ਜੀ, ਕੋਈ ਪੁੱਛਗਿੱਛ ਦੇ ਦੌਰਾਨ ਕੋਈ ਹੋਰ ਇਹਨਾਂ ਕੋਲੋਂ ਕੁਛ ਮਿਲਣ ਦੀ ਸੰਭਾਵਨਾ?
ਨਹੀਂ, ਇਹਦੇ 'ਚ ਇਹੀ ਹੈ ਜੀ ਵੀ ਇਹਨਾਂ ਦੀ ਜਿਹੜੀ ਪੈਸੇ ਨੂੰ ਲੈਣ ਅ, ਅ, ਕਰਕੇ, ਪੈਸਿਆਂ ਦੇ ਲੈਣ ਦੇਣ ਕਰਕੇ ਤਕਰਾਰਬਾਜ਼ੀ ਹੋਈ ਸੀਗੀ। ਅ, ਉਹ ਜਿਹੜਾ ਹੈਗਾ ਉਹ ਅ, ਗਾਲੀ ਗਲੋਚ ਹੋਣ ਕਰਕੇ ਤਾਂ ਇੱਕਦਮ ਗੁੱਸੇ ਦੇ ਵਿੱਚ ਆ ਕੇ ਉਹਨੇ ਇਹਦੇ ਤੇ ਮਾਰਤਾ, ਜਿਹਦੇ ਕਰਕੇ ਉਹਦੀ ਡੈਥ ਹੋ।